ਤਾਂ ਪਿੰਡ ਵਾਖਾ ਦੇ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਫੈਲ ਗਿਆ ਜਦੋਂ ਇੱਕ ਵਿਅਕਤੀ ਦੀ ਲਾਸ਼ ਮਿਲੀ। ਤਾਂ ਇਸ ਕਾਰਨ ਪਿੰਡ ਦੇ ਲੋਕ ਨੇ ਜੋ ਸਹਿਮ ਦੇ ਮਾਹੌਲ ਵਿੱਚ ਨੇ। ਦੱਸ ਦਈਏ ਕਿ ਜਿੱਥੇ ਸੂਬਾ ਸਰਕਾਰ ਦੇ ਵੱਲੋਂ ਨਸ਼ੇ ਦੇ ਉੱਤੇ ਲਗਾਤਾਰ ਨਕੇਲ ਕਸੀ ਜਾ ਰਹੀ ਹੈ, ਉੱਥੇ ਹੀ ਦੀਨਾਨਗਰ ਦੇ ਵਿੱਚ ਨਸ਼ਾ ਵੱਡੀ ਮਾਤਰਾ ਦੇ ਵਿੱਚ ਮਿਲ ਰਿਹਾ ਹੈ। ਤਾਂ ਇਹ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਨਸ਼ਾ ਹੈ ਜੋ ਭਾਰੀ ਮਾਤਰਾ ਦੇ ਵਿੱਚ ਅਜੇ ਵੀ ਮਿਲ ਰਿਹਾ ਹੈ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਨਸ਼ੇ ਦੇ ਸੁਦਾਗਰਾਂ ਦੇ ਉੱਤੇ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਵੇ ਤਾਂ ਜੋ ਨਸ਼ਾ ਜੜ੍ਹ ਤੋਂ ਖਤਮ ਹੋ ਸਕੇ। ਤਾਂ ਦੱਸ ਦਈਏ ਕਿ ਇਸ ਵਿਅਕਤੀ ਦੀ ਮੌਤ ਹੈ ਜੋ ਉਹ ਵੀ ਨਸ਼ੇ ਕਾਰਨ ਹੋਈ ਹੈ। ਤਾਂ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਦੇ ਵਿੱਚ ਚਿੱਟਾ ਅਤੇ ਸ਼ਰਾਬ ਵੱਡੀ ਮਾਤਰਾ ਦੇ ਵਿੱਚ ਮਿਲ ਰਹੇ ਨੇ। ਤਾਂ ਕੁਝ ਪ੍ਰਵਾਸੀ ਇਸੇ ਕਾਰਨ ਉਹਨਾਂ ਦੇ ਪਿੰਡ ਦੇ ਵਿੱਚ ਲੰਬੇ ਸਮੇਂ ਤੋਂ ਰਹਿ ਰਹੇ ਨੇ। ਤਾਂ ਇਹ ਜੋ ਵਿਅਕਤੀ ਹੈ ਵੀ ਪ੍ਰਵਾਸੀ ਦੱਸਿਆ ਜਾ ਰਿਹਾ, ਜੋ ਕਿ ਨਸ਼ਾ ਕਰਕੇ ਗਲੀਆਂ ਨਾਲੀਆਂ ਦੇ ਵਿੱਚ ਡਿੱਗਦਾ ਰਹਿੰਦਾ ਸੀ। ਤਾਂ ਅਚਾਨਕ ਰਾਤ ਵੇਲੇ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਗਈ। ਜਦੋਂ ਪਿੰਡ ਦੇ ਲੋਕਾਂ ਨੇ ਇਸ ਨੌਜਵਾਨ ਦੀ ਲਾਸ਼ ਵੇਖੀ ਤਾਂ ਉਹਨਾਂ ਤੁਰੰਤ ਦੀਨਾਨਗਰ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਦੇ ਵੱਲੋਂ ਮੌਕੇ ਦੇ ਉੱਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਤੇ ਅਗਲੇਰੀ ਕਾਰਵਾਈ ਹੈ ਜੋ ਸ਼ੁਰੂ ਕਰ ਦਿੱਤੀ। ਇੱਕ ਵਾਰ ਤੁਸੀਂ ਵੀ ਸੁਣੋ ਵਾਖਾ ਪਿੰਡ ਦੇ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ।
ਇਹ ਜੀ ਇਹ ਪ੍ਰਵਾਸੀ ਆ ਜੀ, ਕੋਈ ਪਤਾ ਨਹੀਂ ਬਿਹਾਰ ਤੋਂ ਆ ਕਿ ਯੂਪੀ ਤੋਂ ਆ। ਸਾਡਾ ਪਿੰਡ ਵਾਂਖਾ ਆ, ਉਹ ਜੋ ਚਿੱਟੇ ਦੇ ਨਸ਼ੇ ਦੇ ਗੜ੍ਹ ਵਜੋਂ ਜਾਣਿਆ ਜਾਂਦਾ। ਦੇਸੀ ਸ਼ਰਾਬ, ਚਿੱਟਾ, ਹਰ ਚੀਜ਼ ਦਾ ਨਸ਼ਾ ਜਿਹੜਾ ਇੱਥੇ ਸ਼ਰੇਆਮ ਵਿਕਦਾ ਜੀ। ਇਹ ਪ੍ਰਵਾਸੀ ਆ, ਇਹਦੇ ਵਰਗੇ ਬਹੁਤ ਪ੍ਰਵਾਸੀ ਆ ਜਿਹੜੇ ਨਸ਼ਾ ਕਰਨ ਦੇ ਮਾਰਿਆ ਇੱਥੇ ਅਨਲੀਗਲ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਰਹਿੰਦੇ ਆ। ਇਹ ਪਿਛਲੇ 5-6 ਸਾਲ ਤੋਂ ਇੱਥੇ ਰਹਿ ਰਿਹਾ ਤੇ ਇਹਦੀ ਨਾ ਕੋਈ ਵੈਰੀਫਿਕੇਸ਼ਨ ਆ, ਨਾ ਇਹਦਾ ਕੋਈ ਨਾਂ ਪਤਾ ਹੈ ਜੀ, ਨਾ ਕੋਈ ਨਾਂ ਪਤਾ ਇਹਦਾ, ਪਤਾ ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ ਦਾ ਕਿੱਥੋਂ ਨਹੀਂ। ਅੱਜ ਇਹ ਰਾਤ ਕੋਈ ਓਵਰਡੋਜ਼ ਦੇ ਕਾਰਨ ਇੱਥੇ ਜਿੱਥੇ ਪਿਆ ਰਹਿੰਦਾ ਸੜਕਾਂ ਛੁੜਕਾਂ ਦੇ ਇਹਦੇ ਵਿੱਚ ਨਾਲੇ 'ਚ ਡਿੱਗ ਕੇ ਰਾਤ ਇਹਦੀ ਅੱਜ ਡੈਥ ਹੋ ਗਈ ਹੈ। ਨਹੀਂ ਜੀ, ਇਹਦਾ ਇੱਕ ਟਿਕਾਣਾ ਨਹੀਂ, ਇਹ ਕੋਈ 10 ਦਿਨ ਉੱਥੇ ਤੇ 10 ਦਿਨ ਉੱਥੇ, ਕਿਉਂਕਿ ਇਹਦੇ ਵਰਗੇ ਸਾਡੇ ਪਿੰਡ 'ਚ ਬਹੁਤ ਆ। ਇਹਦੇ ਵਰਗੇ ਸਾਡੇ ਪਿੰਡ 'ਚ ਪ੍ਰਵਾਸੀ ਜਿਹੜੇ ਬਾਹਰ ਦੇ ਆਏ ਦਾ ਬਹੁਤ ਆ, ਜਿਹੜੇ ਸਿਰਫ ਨਸ਼ੇ ਦੇ ਕਾਰਨ ਇੱਥੇ ਰਹਿੰਦੇ ਆ ਸਾਡੇ ਪਿੰਡ 'ਚ, ਕਿਉਂਕਿ ਇੱਥੇ ਨਸ਼ਾ ਜਿਹੜੀ ਫੈਸਿਲਿਟੀ ਆ ਨਸ਼ੇ ਦੀ ਬਹੁਤ ਜਲਦੀ ਮਿਲ ਜਾਂਦੀ, ਜਿੱਥੋਂ ਮਰਜ਼ੀ ਲੈ ਲਓ ਜਾ ਕੇ। ਅਨਲੀਗਲ ਸ਼ਰਾਬ ਵੀ, ਚਿੱਟਾ ਵੀ, ਹਰ ਚੀਜ਼ ਮਿਲਦੀ ਇੱਥੇ ਜੀ ਸਾਡੇ ਪਿੰਡ ਵਾਂਖਾ ਦੇ ਵਿੱਚ।
ਮੈਂ ਕਿਹਾ ਜੀ ਇਹ ਡਾਕਟਰ ਦੱਸੂਗਾ ਕਿ ਡਾਕਟਰ ਕੋਲ ਲਿਜਾ ਕੇ ਵੇਖਦੇ ਆ, ਇਹਦੇ ਬਾਰੇ ਡਾਕਟਰ ਹੀ ਦੱਸ ਸਕਦਾ ਜੀ। ਜੋ ਵੀ ਪੋਸਟਮਾਰਟਮ 'ਚ ਰਿਪੋਰਟ ਆਊਗੀ, ਉਹਦੇ ਮੁਤਾਬਕ ਕਾਰਵਾਈ ਹੋਊ।
ਤਾਂ ਪਿੰਡ ਵਾਖਾ ਦੇ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਫੈਲ ਗਿਆ ਜਦੋਂ ਇੱਕ ਵਿਅਕਤੀ ਦੀ ਲਾਸ਼ ਮਿਲੀ। ਤਾਂ ਇਸ ਕਾਰਨ ਪਿੰਡ ਦੇ ਲੋਕ ਨੇ ਜੋ ਸਹਿਮ ਦੇ ਮਾਹੌਲ ਵਿੱਚ ਨੇ। ਦੱਸ ਦਈਏ ਕਿ ਜਿੱਥੇ ਸੂਬਾ ਸਰਕਾਰ ਦੇ ਵੱਲੋਂ ਨਸ਼ੇ ਦੇ ਉੱਤੇ ਲਗਾਤਾਰ ਨਕੇਲ ਕਸੀ ਜਾ ਰਹੀ ਹੈ, ਉੱਥੇ ਹੀ ਦੀਨਾਨਗਰ ਦੇ ਵਿੱਚ ਨਸ਼ਾ ਵੱਡੀ ਮਾਤਰਾ ਦੇ ਵਿੱਚ ਮਿਲ ਰਿਹਾ ਹੈ। ਤਾਂ ਇਹ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਨਸ਼ਾ ਹੈ ਜੋ ਭਾਰੀ ਮਾਤਰਾ ਦੇ ਵਿੱਚ ਅਜੇ ਵੀ ਮਿਲ ਰਿਹਾ ਹੈ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਨਸ਼ੇ ਦੇ ਸੁਦਾਗਰਾਂ ਦੇ ਉੱਤੇ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਵੇ ਤਾਂ ਜੋ ਨਸ਼ਾ ਜੜ੍ਹ ਤੋਂ ਖਤਮ ਹੋ ਸਕੇ। ਤਾਂ ਦੱਸ ਦਈਏ ਕਿ ਇਸ ਵਿਅਕਤੀ ਦੀ ਮੌਤ ਹੈ ਜੋ ਉਹ ਵੀ ਨਸ਼ੇ ਕਾਰਨ ਹੋਈ ਹੈ। ਤਾਂ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਦੇ ਵਿੱਚ ਚਿੱਟਾ ਅਤੇ ਸ਼ਰਾਬ ਵੱਡੀ ਮਾਤਰਾ ਦੇ ਵਿੱਚ ਮਿਲ ਰਹੇ ਨੇ। ਤਾਂ ਕੁਝ ਪ੍ਰਵਾਸੀ ਇਸੇ ਕਾਰਨ ਉਹਨਾਂ ਦੇ ਪਿੰਡ ਦੇ ਵਿੱਚ ਲੰਬੇ ਸਮੇਂ ਤੋਂ ਰਹਿ ਰਹੇ ਨੇ। ਤਾਂ ਇਹ ਜੋ ਵਿਅਕਤੀ ਹੈ, ਇਹ ਵੀ ਪ੍ਰਵਾਸੀ ਦੱਸਿਆ ਜਾ ਰਿਹਾ, ਜੋ ਕਿ ਨਸ਼ਾ ਕਰਕੇ ਗਲੀਆਂ ਨਾਲੀਆਂ ਦੇ ਵਿੱਚ ਡਿੱਗਦਾ ਰਹਿੰਦਾ ਸੀ। ਤਾਂ ਅਚਾਨਕ ਰਾਤ ਵੇਲੇ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਗਈ। ਜਦੋਂ ਪਿੰਡ ਦੇ ਲੋਕਾਂ ਨੇ ਇਸ ਨੌਜਵਾਨ ਦੀ ਲਾਸ਼ ਵੇਖੀ ਤਾਂ ਉਹਨਾਂ ਤੁਰੰਤ ਦੀਨਾਨਗਰ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਦੇ ਵੱਲੋਂ ਮੌਕੇ ਦੇ ਉੱਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਤੇ ਅਗਲੇਰੀ ਕਾਰਵਾਈ ਹੈ ਜੋ ਸ਼ੁਰੂ ਕਰ ਦਿੱਤੀ। ਇੱਕ ਵਾਰ ਤੁਸੀਂ ਵੀ ਸੁਣੋ ਵਾਖਾ ਪਿੰਡ ਦੇ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ।
ਇਹ ਜੀ ਇਹ ਪ੍ਰਵਾਸੀ ਆ ਜੀ, ਕੋਈ ਪਤਾ ਨਹੀਂ ਬਿਹਾਰ ਤੋਂ ਆ ਕੋਈ ਯੂਪੀ ਤੋਂ ਆ। ਸਾਡਾ ਪਿੰਡ ਵਾਂਖਾ ਆ, ਉਹ ਜੋ ਚਿੱਟੇ ਦੇ ਨਸ਼ੇ ਦੇ ਗੜ੍ਹ ਵਜੋਂ ਜਾਣਿਆ ਜਾਂਦਾ। ਦੇਸੀ ਸ਼ਰਾਬ, ਚਿੱਟਾ, ਹਰ ਚੀਜ਼ ਦਾ ਨਸ਼ਾ ਜਿਹੜਾ ਇੱਥੇ ਸ਼ਰੇਆਮ ਵਿਕਦਾ ਜੀ। ਇਹ ਪ੍ਰਵਾਸੀ ਆ, ਇਹਦੇ ਵਰਗੇ ਬਹੁਤ ਪ੍ਰਵਾਸੀ ਆ ਜਿਹੜੇ ਨਸ਼ਾ ਕਰਨ ਦੇ ਮਾਰਿਆ ਇੱਥੇ ਅਨਲੀਗਲ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਰਹਿੰਦੇ ਆ। ਇਹ ਪਿਛਲੇ 5-6 ਸਾਲ ਤੋਂ ਇੱਥੇ ਰਹਿ ਰਿਹਾ ਤੇ ਇਹਦੀ ਨਾ ਕੋਈ ਵੈਰੀਫਿਕੇਸ਼ਨ ਆ, ਨਾ ਇਹਦਾ ਕੋਈ ਨਾਂ ਪਤਾ ਹੈ ਜੀ, ਨਾ ਕੋਈ ਨਾਂ ਪਤਾ ਇਹਦਾ ਪਤਾ ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ ਦਾ ਕਿੱਥੋਂ ਨਹੀਂ। ਅੱਜ ਇਹ ਰਾਤ ਕੋਈ ਓਵਰਡੋਜ਼ ਦੇ ਕਾਰਨ ਇੱਥੇ ਜਿੱਥੇ ਪਿਆ ਰਹਿੰਦਾ ਸੀ ਸੜਕਾਂ ਛੁੜਕਾਂ ਦੇ ਇਹਦੇ ਵਿੱਚ ਨਾਲੇ 'ਚ ਡਿੱਗ ਕੇ ਰਾਤ ਇਹਦੀ ਅੱਜ ਡੈਥ ਹੋ ਗਈ ਹੈ। ਨਹੀਂ ਜੀ, ਇਹਦਾ ਇੱਕ ਟਿਕਾਣਾ ਨਹੀਂ, ਇਹ ਕੋਈ 10 ਦਿਨ ਉੱਥੇ ਤੇ 10 ਦਿਨ ਉੱਥੇ, ਕਿਉਂਕਿ ਇਹਦੇ ਵਰਗੇ ਸਾਡੇ ਪਿੰਡ 'ਚ ਬਹੁਤ ਆ। ਇਹਦੇ ਵਰਗੇ ਸਾਡੇ ਪਿੰਡ 'ਚ ਪ੍ਰਵਾਸੀ ਜਿਹੜੇ ਬਾਹਰ ਦੇ ਆਏ ਦਾ ਬਹੁਤ ਆ, ਜਿਹੜੇ ਸਿਰਫ ਨਸ਼ੇ ਦੇ ਕਾਰਨ ਇੱਥੇ ਰਹਿੰਦੇ ਸਾਡੇ ਪਿੰਡ 'ਚ, ਕਿਉਂਕਿ ਇੱਥੇ ਨਸ਼ਾ ਜਿਹੜੀ ਫੈਸਿਲਿਟੀ ਹੈ ਨਸ਼ੇ ਦੀ ਬਹੁਤ ਜਲਦੀ ਮਿਲ ਜਾਂਦੀ, ਜਿੱਥੋਂ ਮਰਜ਼ੀ ਲੈ ਲਓ ਜਾ ਕੇ। ਅਨਲੀਗਲ ਸ਼ਰਾਬ ਵੀ, ਚਿੱਟਾ ਵੀ, ਹਰ ਚੀਜ਼ ਮਿਲਦੀ ਇੱਥੇ ਜੀ ਸਾਡੇ ਪਿੰਡ ਵਾਂਖਾ ਦੇ ਵਿੱਚ।
ਮੈਂ ਕਿਹਾ ਜੀ ਇਹ ਡਾਕਟਰ ਦੱਸੂਗਾ, ਇਹ ਡਾਕਟਰ ਕੋਲ ਲਿਜਾ ਕੇ ਵੇਖਦੇ ਆ। ਇਹਦੇ ਬਾਰੇ ਡਾਕਟਰ ਹੀ ਦੱਸ ਸਕਦਾ ਜੀ, ਜੋ ਵੀ ਪੋਸਟਮਾਰਟਮ ਚ ਰਿਪੋਰਟ ਆਊਗੀ ਉਹਦੇ ਮੁਤਾਬਕ ਕਾਰਵਾਈ ਹੋਊ।